ਸਵਾਸ ਚੱਲੀ ਜਾਵੇ ਆਪਣਾ, ਸਵਾਸ ਦੇ ਨਾਲ ਹੀ ਸਭ ਕੁਝ ਹੋਈ ਜਾਵੇ, ਉਹਦਾ ਨਾਂ ਭਜਨ। ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਵੀ ਸਭ ਕੁਝ ਦੱਸਿਆ, ਉਹਨੇ ਵੀ ਇਹ ਹੀ ਆ। ਜਿਹੜੀ ਬਾਣੀ ਹੁੰਦੀ ਆ, ਇਹ ਜਿੱਦਾਂ ਸਾਬਣ ਲਾਈਦਾ ਕੱਪੜੇ ਨੂੰ, ਅੰਤःਕਰਨ ਦੀ ਸ਼ੁੱਧੀ ਵਾਸਤੇ ਬਾਣੀ ਪੜ੍ਹੀਦੀ ਆ, ਮਾਲਾ ਦਾ ਪਾਠ ਕਰੀਦਾ ਆ। ਮਾੜਾ ਮਾੜਾ ਕੰਮ ਕਰਨ ਵਾਲਾ ਉਹ ਨਰਕ ਨੂੰ ਚਲਾ ਜਾਂਦਾ, ਉਹ ਸਵਰਗ ਨੂੰ ਚਲਾ ਜਾਂਦਾ। ਸਵਰਗ ਤੇ ਫੇਰ ਭੁੰਨੇ ਮੁੜ ਕੇ ਡਿੱਗੂਗਾ, ਫੇਰ ਜੰਮੂਗਾ। ਉਹ ਜਨਮ ਦਾ ਜਿਹੇ ਸੋਨੇ ਦੀ ਬੇੜੀ ਨੂੰ ਬੰਨ੍ਹ ਲੈਣਾ, ਜਿਹੇ ਜਿਹੀ ਲੋਹੇ ਦੀ ਬੇੜੀ ਨੂੰ ਬੰਨ੍ਹ ਲੈਣਾ। ਆਦਮੀ ਜਿਹੜਾ ਪਰਉਪਕਾਰ ਦੇ ਵਿੱਚ ਲੱਗਾ ਹੈ ਨਾ, ਵੀ ਮੈਂ ਪਰਉਪਕਾਰ ਕਰਦਾ, ਦਾਨ ਕਰਦਾ, ਜੱਗ ਕਰਦਾ ਹਾਂ, ਸੇਵਾ, ਇਹ ਵੀ ਪਰਉਪਕਾਰੀ ਹੈ। ਬ੍ਰਹਮ ਗਿਆਨੀ ਕਾ ਦਰਸ਼ਨ ਵਡਭਾਗੀ ਕਾ। ਬ੍ਰਹਮ ਗਿਆਨੀ ਹੁੰਦੇ, ਉਹਨਾਂ ਦੇ ਦਰਸ਼ਨ ਹੀ ਇਹੋ ਜਿਹੇ ਦੁਰਲੱਭ ਹੁੰਦੇ, ਉਹ ਨਜ਼ਰ ਨਾਲ ਹੀ ਅਗਲੇ ਨੂੰ ਨਿਹਾਲ ਕਰ ਦਿੰਦੇ।